ਇਸ ਵਕਤ ਮੇਰੇ ਨਾਲ ਲੋਕ ਸਭਾ ਹਲਕਾ ਫਰੀਦਕੋਟ ਤੋਂ ਆਜ਼ਾਦ ਉਮੀਦਵਾਰ ਸਰਦਾਰ ਸਰਬਜੀਤ ਸਿੰਘ ਜੀ ਖਾਲਸਾ ਮੌਜੂਦ ਹਨ। ਅੱਜ ਇਹ ਆਪਣੇ ਚੋਣ ਪ੍ਰਚਾਰ ਲਈ ਪਿੰਡ ਮਸੀਤਾਂ ਜ਼ਿਲ੍ਹਾ ਮੋਗਾ ਦੇ ਵਿੱਚ ਹਾਜ਼ਰ ਹੋਏ ਹਨ। ਆਓ ਅੱਜ ਇਹਨਾਂ ਨਾਲ ਕਰਦੇ ਹਾਂ ਗੱਲਬਾਤ। ਭਾਈ ਸਾਹਿਬ ਜੀ, ਚੋਣ ਪ੍ਰਚਾਰ ਲਈ ਨਿਕਲੇ ਆ, ਦਿਨ ਬਹੁਤ ਥੋੜੇ ਰਹਿ ਗਏ ਆ, ਕਿੱਦਾਂ ਦਾ ਹੁੰਗਾਰਾ ਮਿਲ ਰਿਹਾ ਸੰਗਤ ਵੱਲੋਂ?
ਬਹੁਤ ਉਤਸ਼ਾਹ ਹੈ ਜੀ, ਬਹੁਤ ਜ਼ਿਆਦਾ ਪਿਆਰ, ਬਹੁਤ ਪਿਆਰ ਮਿਲ ਰਿਹਾ ਸੰਗਤ ਵੱਲੋਂ। ਮਤਲਬ ਮੈਨੂੰ ਉਮੀਦ ਨਹੀਂ ਸੀ ਬਈ ਇਹ ਇੰਨਾ ਪਿਆਰ ਮਿਲੂਗਾ।
ਇੱਕ ਪਾਸੇ ਦੂਸਰੀਆਂ ਰਵਾਇਤੀ ਵੱਡੀਆਂ ਪਾਰਟੀਆਂ ਨੇ, ਇੱਕ ਪਾਸੇ ਮਤਲਬ ਸੰਗਤ ਵੱਲੋਂ।
ਪਾਰਟੀਆਂ ਉਦੋਂ ਵੱਡੀਆਂ ਹੁੰਦੀਆਂ ਐ ਜਿਹਨਾਂ ਨਾਲ ਸੰਗਤ ਹੁੰਦੀ ਹੈ। ਉਹ ਬੰਦਾ ਵੱਡਾ ਹੁੰਦਾ ਜਿਹਨਾਂ ਨਾਲ ਸੰਗਤ ਹੈ। ਕੋਈ ਪੈਸਿਆਂ ਨਾਲ ਤਾਂ ਜੇ ਲਾਗੇ ਲੋਕ ਜਿੱਤਣ, ਫਿਰ ਤਾਂ ਅੰਬਾਨੀ ਅਡਾਨੀ ਕਦੇ ਹਾਰਨ ਹੀ ਨਾ।
ਮੁੱਦੇ ਬਹੁਤ ਜ਼ਰੂਰੀ ਹੁੰਦੇ election ਲਈ, ਕਿਹੜੇ ਵੱਡੇ ਮੁੱਦੇ ਲੈ ਕੇ ਚੱਲ ਰਹੇ ਹੋ ਹਲਕਾ ਫਰੀਦਕੋਟ ਦੇ?
ਆਹ ਜੀ, ਜਿਹੜੇ ਮੁੱਦੇ ਤੇ ਸਰਕਾਰਾਂ ਬਣੀਆਂ ਐ, ਫੇਲ ਹੋਈਆਂ ਐ, ਉਹ ਮੈਂ ਆਪ ਨਹੀਂ ਸੀ ਚਾਹੁੰਦਾ election ਲੜਨਾ। ਫਰੀਦਕੋਟ ਦੇ ਲੋਕ ਮੈਨੂੰ ਲੈ ਕੇ ਆਏ ਆ, ਸੰਗਤ ਲੈ ਕੇ ਆਈ ਹੈ। ਬਾਈ ਜੀ, ਸਰਕਾਰਾਂ ਨੇ ਵਾਅਦੇ ਕਰਕੇ ਸਾਡੇ ਨਾਲ ਮੁੱਦੇ ਪੂਰੇ ਨਹੀਂ ਕੀਤੇ। ਤੁਸੀਂ ਆਓ, ਉਹਨਾਂ ਨੂੰ ਉਮੀਦ ਹੈ ਔਰ ਉਹਨਾਂ ਨੂੰ ਪਤਾ ਹੈ, ਭਰੋਸਾ ਹੈ ਬਈ ਇਹ ਖੂਨ ਨੇ ਕੌਮ ਨਾਲ ਹਮੇਸ਼ਾ ਵਫਾਦਾਰੀ ਕੀਤੀ ਹੈ, ਇਹ ਸਾਡੇ ਹੱਲ ਕਰਨਗੇ ਮੁੱਦੇ।
2 ਤੋਂ ਉੱਪਰ ਸਾਲ ਹੋ ਚੱਲੇ ਆ ਸਰਕਾਰ ਬਣੀ ਨੂੰ, ਇਸ ਦੇ ਕਾਰਜਕਾਲ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਫੇਲ ਹੈ ਜੀ। 1000 ਰੁਪਈਆ ਦਊਂਗਾ ਮੈਂ ਰਾਤ ਨੂੰ ਹੀ, ਅੱਜ ਸਰਕਾਰ ਬਣਾਓ, ਅਸੀਂ ਐਮਐਸਪੀ ਵੀ ਸ਼ਾਮ ਨੂੰ ਦੇ ਦਾਂਗੇ, ਅਸੀਂ ਨਸ਼ੇ ਵੀ ਸ਼ਾਮ ਨੂੰ ਹੀ ਬੰਦ ਕਰਾ ਦਾਂਗੇ, ਅਸੀਂ ਦੋਸ਼ੀਆਂ ਨੂੰ ਵੀ ਮਹਾਰਾਜ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਿਆਂ ਨੂੰ ਫੜ ਲਾਂਗੇ। ਕੁਝ ਨਹੀਂ ਕੀਤਾ, ਨਿਕੰਮੀ ਸਰਕਾਰ ਹੈ। ਉਹ ਕੁੜੀ ਵਿਚਾਰੀ ਕਹਿੰਦੀ ਹੈ, ਕਹਿੰਦੀ, "ਦੇਖ ਭਗਵੰਤ ਮਾਨ, ਤੇਰੀ ਸਰਕਾਰ 'ਚ ਵੀ ਮੇਰੀ ਚੁੰਨੀ ਲਹਿ ਗਈ।" ਕਹਿੰਦੀ, "ਤੇਰੇ ਔਰ ਬਾਕੀਆਂ 'ਚ ਫਰਕ ਕੀ ਹੈ? ਤੂੰ ਤਾਂ ਉਦੋਂ ਟੈਂਕੀ ਤੱਕ ਚੜ੍ਹਨ ਤੱਕ ਜਾਂਦਾ ਸੀ ਵੀ ਮੈਂ ਟੈਂਕੀ ਤੇ ਚੜ੍ਹ ਕੇ ਉੱਪਰ ਹੀ ਬੈਠੂੰਗਾ।"
ਬਹੁਤ ਬਹੁਤ ਧੰਨਵਾਦ। ਇਹ ਸਨ ਭਾਈ ਸਰਬਜੀਤ ਸਿੰਘ ਜੀ ਖਾਲਸਾ, ਜੋ ਕਿ ਆਜ਼ਾਦ ਉਮੀਦਵਾਰ ਹਲਕਾ ਫਰੀਦਕੋਟ ਤੋਂ ਹਨ। ਬਹੁਤ ਬਹੁਤ ਧੰਨਵਾਦ। ਤੁਸੀਂ ਦੇਖ ਰਹੇ ਹੋ The Growing Punjab TV.
ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਆਪ ਸਭ ਮੇਰੇ ਬਾਰੇ ਜਾਣਦੇ ਹੀ ਹੋ ਕਿ ਦਾਸ ਸਰਬਜੀਤ ਸਿੰਘ ਖਾਲਸਾ, ਪੁੱਤਰ ਸ਼ਹੀਦ ਸਰਦਾਰ ਬੇਅੰਤ ਸਿੰਘ, ਜਿਨ੍ਹਾਂ ਨੇ ਦਰਬਾਰ ਸਾਹਿਬ ਤੇ ਹੋਏ ਹਮਲੇ ਦਾ ਬਦਲਾ ਇੰਦਰਾ ਗਾਂਧੀ ਤੋਂ ਲਿਆ ਸੀ।
ਇੱਕ ਗਲਾਸ ਦੇਈਂ ਯਾਰ।
ਸਾਧ ਸੰਗਤ ਜੀ, ਜਦੋਂ ਇੰਦਰਾ ਗਾਂਧੀ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਤੇ ਉਸ ਤੋਂ ਬਾਅਦ ਸਾਡੇ ਪਿਤਾ ਜੀ ਸ਼ਹੀਦ ਬੇਅੰਤ ਸਿੰਘ ਉੱਥੇ ਗਏ ਦਰਸ਼ਨਾਂ ਲਈ, ਉਹਨਾਂ ਦਾ ਹਿਰਦਾ ਵਲੂੰਧਰਿਆ ਗਿਆ, ਬਹੁਤ ਦੁੱਖ ਲੱਗਾ ਉਹਨਾਂ ਨੂੰ। ਉਹਨਾਂ ਨੇ ਜਦ ਘਰੇ ਆ ਕੇ ਕੇਹਰ ਸਿੰਘ ਨੂੰ ਦੱਸਿਆ ਬਈ ਫੁੱਫੜ ਜੀ, ਆਹ ਕੰਮ ਹੋ ਗਿਆ, ਤਾਂ ਉਹਨਾਂ ਨੇ ਵਿਉਂਤ ਬਣਾਈ ਕਿ ਆਪਾਂ ਬਦਲਾ ਲਵਾਂਗੇ।
ਕਿਉਂਕਿ ਉਹਨਾਂ ਨੇ ਕਿਹਾ, ਬੇਅੰਤ ਸਿੰਘ, ਤੇਰੀ ਡਿਊਟੀ ਇੰਦਰਾ ਦੇ ਨਾਲ ਹੀ ਹੁੰਦੀ ਹੈ, ਆਪਾਂ ਇਹ ਕੰਮ ਕਰ ਸਕਦੇ ਹਾਂ। ਫਿਰ ਉਹਨਾਂ ਨੇ ਥੋੜ੍ਹੇ ਦਿਨਾਂ ਬਾਅਦ ਸਾਧ ਸੰਗਤ ਜੀ, ਇੱਕ ਬੰਗਲਾ ਸਾਹਿਬ ਗੁਰਦੁਆਰਾ ਸਾਹਿਬ ਦੇ ਨਿਸ਼ਾਨ ਸਾਹਿਬ ਤੇ ਬਾਜ ਆ ਕੇ ਬੈਠਣ ਲੱਗ ਗਏ। ਉਹ ਉਹਨਾਂ ਦਾ ਬਹੁਤ ਰੌਲਾ ਪਿਆ ਕਿਉਂਕਿ ਉਹ ਰੋਜ਼ ਹੀ ਬਹਿੰਦੇ ਸੀ। ਫਿਰ ਕੇਹਰ ਸਿੰਘ ਨੇ ਇੱਕ ਦਿਨ ਬੇਅੰਤ ਸਿੰਘ ਨੂੰ ਕਿਹਾ ਵੀ ਇਹਦੇ ਨਾ ਮਨ ਦੇ ਵਿੱਚ ਸੁਨੇਹਾ ਹੈ ਬਾਜ ਦੇ, ਜਿਹੜਾ ਇਹ ਰੋਜ਼ ਆ ਕੇ ਨਿਸ਼ਾਨ ਸਾਹਿਬ ਤੇ ਬਹਿੰਦਾ। ਉਹਨਾਂ ਨੇ ਕਿਹਾ, ਕੀ ਸੁਨੇਹਾ ਹੈ? ਆਹ ਸੁਣਿਓ, ਇੱਕ ਦੋ ਬੰਦੇ ਨੇ ਆਉਣਾ ਸੀ। ਉਹਨਾਂ ਨੇ ਕਿਹਾ, ਕੀ ਸੁਨੇਹਾ ਹੈ? ਉਹ ਕਹਿੰਦੇ ਵੀ ਇਹ ਸੁਨੇਹਾ ਲੈ ਕੇ ਆਉਂਦਾ ਵੀ ਕੋਈ ਹੈ ਗੁਰੂ ਦਾ ਸਿੱਖ ਜਿਹੜਾ ਉੱਠ ਕੇ ਦਰਬਾਰ ਸਾਹਿਬ ਤੇ ਹੋਏ ਹਮਲੇ ਦਾ ਬਦਲਾ ਲਊ? ਸਾਧ ਸੰਗਤ ਜੀ, ਕੁਝ ਦਿਨਾਂ ਬਾਅਦ ਉਹੀ ਬਾਜ ਜਾ ਕੇ ਇੰਦਰਾ ਗਾਂਧੀ ਦੀ ਕੋਠੀ ਤੇ ਬਹਿਣ ਲੱਗ ਗਿਆ। ਇਹਨਾਂ ਨੇ ਸਤਵੰਤ ਸਿੰਘ ਨਾਲ ਗੱਲ ਚਲਾਈ ਹੋਈ ਸੀ ਬਦਲਾ ਲੈਣ ਦੀ। ਜਦੋਂ ਬਾਜ ਕੋਠੀ ਤੇ ਬਹਿਣ ਲੱਗ ਗਿਆ ਤਾਂ ਇਹਨਾਂ ਨੇ, ਸਤਵੰਤ ਸਿੰਘ ਤੇ ਇਹਨਾਂ ਨੇ ਬਾਜ ਦੇ ਅੱਗੇ ਜਾ ਕੇ ਕੋਲ ਖੜ੍ਹ ਕੇ ਅਰਦਾਸ ਕੀਤੀ ਬਈ ਸੱਚੇ ਪਾਤਸ਼ਾਹ ਸਾਨੂੰ ਬਲ ਬਖਸ਼, ਜੇ ਇਹ ਸੱਚੀ ਤੁਸੀਂ ਗੁਰੂ ਦਾ ਬਾਜ ਹੋ ਤਾਂ ਮੇਰੇ ਕੋਲ ਆਓ, ਆ ਕੇ ਬਹਿ ਜਾਓ। ਉਹ ਯਕੀਨ ਮੰਨਿਓ ਸਾਧ ਸੰਗਤ ਜੀ, ਉਹ ਬਾਜ ਕੋਲ ਆ ਗਿਆ ਸੀ। ਉਸ ਤੋਂ ਬਾਅਦ ਉਸੇ ਗੱਲ ਕਰਕੇ ਹੀ ਫਿਰ ਇਹਨਾਂ ਨੇ ਉਸੇ ਦਿਨ ਬਣਾ ਲਿਆ ਮਨ ਬਈ ਹੁਣ ਅਸੀਂ ਬਦਲਾ ਲੈਣਾ ਹੀ ਲੈਣਾ ਹੈ। ਉਸ ਤੋਂ ਬਾਅਦ ਇਹਨਾਂ ਨੇ 18 ਅਕਤੂਬਰ ਨੂੰ ਅੰਮ੍ਰਿਤ ਛਕਿਆ, 31 ਅਕਤੂਬਰ ਨੂੰ ਇੰਦਰਾ ਗਾਂਧੀ ਨੂੰ ਸੋਧਾ ਲਾਇਆ। ਸੋਧਾ ਲਾਉਣ ਤੋਂ ਬਾਅਦ ਸਾਧ ਸੰਗਤ ਜੀ, ਇਹਨਾਂ ਨੂੰ ਜਦ ਅਰੈਸਟ ਕੀਤਾ ਗਿਆ, ਅਰੈਸਟ ਕਰਨ ਵਾਲਾ ਵੀ ਇਹਨਾਂ ਦਾ ਦੋਸਤ ਹੀ ਸੀ ਮੌਕੇ ਤੇ। ਉਹ ਕਹਿੰਦਾ, ਬੇਅੰਤ ਸਿੰਘ, 1.5 ਸਾਲ, 6 ਸਾਲ, 7 ਸਾਲ ਦੇ ਤੇਰੇ ਬੱਚੇ, ਤੂੰ ਆਹ ਕੀ ਕੀਤਾ? ਉਹ ਕਹਿੰਦੇ, ਜੀ ਮੈਂ ਜੋ ਕੀਤਾ ਆਪਣੇ ਗੁਰੂ ਪੰਥ ਲਈ ਕੀਤਾ ਹੈ, ਜੋ ਤੁਸੀਂ ਕਰਨਾ ਹੈ ਕਰ ਲਓ। ਉਹ ਕਹਿੰਦੇ, ਹੁਣ ਤੇਰੇ ਬੱਚਿਆਂ ਦਾ ਕੀ ਬਣੂ? ਉਹ ਕਹਿੰਦੇ, ਜੀ ਮੇਰੇ ਬੱਚਿਆਂ ਦਾ ਮੇਰਾ ਗੁਰੂ ਤੇ ਮੇਰੀ ਕੌਮ ਰਾਖੀ ਰਖਵਾਲੀ ਕਰੂ, ਬਈ ਸਾਂਭੂਗੀ ਮੇਰੇ ਬੱਚਿਆਂ ਨੂੰ। ਸਾਧ ਸੰਗਤ, ਅੱਜ ਮੈਂ ਉਸੇ ਕੌਮ ਦੇ ਅੱਗੇ ਖੜ੍ਹਾ, ਆਸ ਕਰਦਾ ਕਿ ਅੱਜ ਕੌਮ ਮੇਰਾ ਸਾਥ ਦਊਗੀ, ਵੈਸੇ ਤਾਂ ਦੇ ਵੀ ਰਹੀ ਹੈ। ਸਾਧ ਸੰਗਤ, 75 ਸਾਲ ਹੋ ਗਏ ਤੁਹਾਨੂੰ ਵੋਟਾਂ ਮਰਜ਼ੀ ਨਾਲ ਹੀ ਪਾਉਂਦੇ ਆਏ ਹੋ, 70, 65, 70 ਸਾਲ ਹੋ ਗਏ, ਗਾਂਹ ਵੀ ਮਰਜ਼ੀ ਨਾਲੇ ਪਾਉਣੀਆਂ ਤੁਸੀਂ, ਕਿਤੇ ਬੰਦ ਨਹੀਂ ਹੋਣ ਲੱਗੀਆਂ, ਗਾਂਹ ਵੀ ਮਰਜ਼ੀ ਨਾਲ ਪਾ ਲਿਓ। ਬਸ ਇਸ ਵਾਰੀ ਜੋ ਵੀ ਤੁਹਾਡੇ ਕੋਲੇ ਕੋਈ ਆਉਂਦਾ ਹੈ, ਉਹਨੂੰ ਕਹੋ ਭਾਈ ਇਸ ਵਾਰੀ ਅਸੀਂ ਵੋਟ ਸਰਬਜੀਤ ਸਿੰਘ ਖਾਲਸਾ ਨੂੰ ਪਾਉਣੀ ਹੈ, ਗਾਂਹ ਨੂੰ ਦੇਖ ਲਾਂਗੇ, ਬਈ ਇਸ ਵਾਰੀ ਸਾਨੂੰ ਤੁਸੀਂ ਮਜਬੂਰ ਨਾ ਕਰੋ, ਤੰਗ ਨਾ ਕਰੋ।
ਤੇ ਮੈਂ ਆਸ ਵੀ ਕਰਦਾ ਕਿ ਆਪ ਸਭ ਮੇਰਾ ਸਾਥ ਦਓਗੇ ਤੇ ਮੈਨੂੰ ਜਿਤਾਓਗੇ, ਤੇ ਮੈਂ ਵੀ ਵਿਸ਼ਵਾਸ ਦਿਵਾਉਣਾ ਕਿ ਤੁਹਾਡੇ ਵਿੱਚ ਹੀ ਰਹੂੰਗਾ ਤੇ ਤੁਹਾਡੀ ਆਸਾਂ ਤੇ ਖਰਾ ਹੀ ਉਤਰੂੰਗਾ। ਸਾਧ ਸੰਗਤ ਜੀ, ਹੋਰ ਮੈਂ ਇਹੀ ਆਸ ਕਰਦਾ, ਕਹਿਣਾ ਚਾਹੁੰਦਾ ਕਿ ਤੁਸੀਂ ਵੱਧ ਤੋਂ ਵੱਧ ਸੁਨੇਹੇ ਲਾਓ, ਮੇਰੇ ਬਾਰੇ ਦੱਸੋ, ਕਿਉਂਕਿ ਸਾਧ ਸੰਗਤ ਹਲੇ ਵੀ ਬਹੁਤ ਜਣੇ ਇਹੋ ਜਿਹੇ ਆ ਜਿਨ੍ਹਾਂ ਨੂੰ ਆਪਣੇ ਬਾਰੇ ਨਹੀਂ ਪਤਾ। ਸਾਧ ਸੰਗਤ, ਜਦ ਉਹਨਾਂ ਨੂੰ ਆਪਣੇ ਬਾਰੇ ਪਤਾ ਲੱਗੂ, ਉਹ ਆਪਣੇ ਨਾਲ ਜੁੜਨਗੇ, ਨਾਲ ਚੱਲਣਗੇ ਤੇ ਕਾਫਲਾ ਵਧਦਾ ਜਾਊ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਦਾ ਬਹੁਤ ਧੰਨਵਾਦ, ਜਿਹੜੇ ਸ਼ਹੀਦ ਭਾਈ ਬੇਅੰਤ ਸਿੰਘ ਦੀ ਪੱਗ ਦਾ ਸਵਾਲ ਸਮਝ ਕੇ, ਅਣਖ ਦਾ ਸਵਾਲ ਸਮਝ ਕੇ ਭਾਰੀ ਇਕੱਠ ਕੀਤਾ। ਪਿਛਲੇ ਦਿਨਾਂ ਤੋਂ, ਜਦੋਂ ਤੋਂ ਅਸੀਂ ਪਿੰਡਾਂ 'ਚ ਜਾਣ ਲੱਗੇ ਆਂ, ਭਾਰੀ ਇਕੱਠ ਤੇ ਬਹੁਤ ਸੰਗਤਾਂ ਦਾ ਉਤਸ਼ਾਹ। ਇਸ ਗੱਲ ਤੋਂ ਲੱਗਦਾ ਕਿ ਸਿੱਖਾਂ ਦਾ ਇਤਿਹਾਸ ਭਾਈ ਰਤਨ ਸਿੰਘ ਭੰਗੂ ਲਿਖਦਾ, ਉਹ ਕਹਿੰਦਾ ਸਿੱਖਾਂ ਨੇ ਆਪਦਾ ਇਤਿਹਾਸ ਪੇਪਰ ਤੇ ਸ਼ਾਹੀ ਨਾਲ ਨਹੀਂ ਲਿਖਿਆ। ਉਹ ਕਹਿੰਦੇ ਸਿੱਖਾਂ ਨੇ ਆਪਦਾ ਇਤਿਹਾਸ ਧਰਤੀ ਦੀ ਹਿੱਕ ਤੇ ਲਹੂ ਨਾਲ ਲਿਖਿਆ। ਔਰ ਉਹ ਜਿਹੜਾ ਸਿੱਖਾਂ ਦਾ ਖੂਨ ਨਾਲ ਇਤਿਹਾਸ ਲਿਖਿਆ, ਜੁਝਾਰੂ ਇਤਿਹਾਸ, ਕੌਮਾਂ ਉਹਨੂੰ ਪੜ੍ਹ ਕੇ ਆਪਣਾ ਜੁਝਾਰੂ ਸੰਘਰਸ਼ ਨੂੰ ਅੱਗੇ ਵਧਾਉਂਦੀਆਂ। ਉਸ ਕਰਕੇ ਸਿੱਖ ਕੌਮ ਦੀ ਵਿਲੱਖਣਤਾ ਦੁਨੀਆ ਵਿੱਚ ਆ। ਉਹੀ ਇਤਿਹਾਸ ਸਰਬਜੀਤ ਸਿੰਘ ਦੇ ਪਿਤਾ ਨੇ, ਸਰਦਾਰ ਬੇਅੰਤ ਸਿੰਘ ਨੇ ਸਿਰਜਿਆ। ਵਰਨਾ ਇੰਦਰਾ ਗਾਂਧੀ ਜਿਉਂਦੀ ਰਹਿੰਦੀ ਤੇ ਫੇਰ ਇਤਿਹਾਸ ਪੁੱਠਾ ਹੋਣਾ ਸੀ ਕਿ ਕਹਿੰਦੇ ਆ ਸਿੱਖ ਬਦਲਾ ਲੈਂਦੇ ਆ, ਪੜ੍ਹਿਆ ਸੀ। ਪਰ ਸਰਦਾਰ ਬੇਅੰਤ ਸਿੰਘ ਨੇ, ਭਾਈ ਸਤਵੰਤ ਸਿੰਘ ਨੇ, ਕੇਹਰ ਸਿੰਘ ਨੇ ਉਹ ਇਤਿਹਾਸ ਨਵਾਂ ਸਿਰਜਤਾ। ਹੁਣ ਅਸੀਂ ਸਿਰਜਣਾ ਮੋਗੇ ਵਾਲਿਆਂ ਨੇ। ਮੋਗੇ ਜ਼ਿਲ੍ਹੇ ਦੇ ਸਾਡੇ ਚਾਰ ਹਲਕੇ ਆ, ਚਾਰ। ਸਾਡਾ ਮਾਲਵੇ ਚੋਂ ਮੋਗੇ ਜ਼ਿਲ੍ਹੇ ਦੀ ਜ਼ਮੀਨ ਤਕੜੀ ਆ, ਇੱਥੇ ਬੰਦੇ ਪੈਦਾ ਹੁੰਦੇ ਆ। ਮੋਗਾ ਜ਼ਿਲ੍ਹਾ ਸਿਆਸੀ ਤੌਰ ਤੇ ਸੁਚੇਤ ਆ, ਸਿਆਣੇ ਲੋਕ ਆ। ਮੈਂ ਚਾਹੁੰਦਾ ਕਿ ਮੇਰੇ ਜ਼ਿਲ੍ਹੇ ਦੇ ਚਾਰੇ ਹਲਕੇ ਸਭ ਤੋਂ ਵੱਧ ਲੀਡ ਕਰਨ ਨੌ ਹਲਕਿਆਂ ਚੋਂ। ਮੈਂ ਚਾਹੁੰਦਾ ਕਿ ਅਸੀਂ 2 ਲੱਖ ਤੋਂ ਉੱਤੇ ਉੱਤੇ ਸਰਬਜੀਤ ਸਿੰਘ ਦੀ ਜਿੱਤ ਹੋਵੇ। ਦੁਨੀਆ ਦਾ ਮੀਡੀਆ, ਦੁਨੀਆ ਦੀ ਪ੍ਰੈਸ ਬੋਲੇ ਕਿ ਸਰਦਾਰ ਬੇਅੰਤ ਸਿੰਘ ਦਾ ਸੁਪੁੱਤਰ ਸਭ ਤੋਂ ਵੱਧ ਲੀਡ ਲੈ ਕੇ ਵੋਟਾਂ ਜਿੱਤਿਆ ਤੇ ਸਿੱਖ ਕੌਮ ਨੇ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਉਹਦੀ ਕਦਰ ਕੀਤੀ ਆ ਸਰਦਾਰ ਬੇਅੰਤ ਸਿੰਘ ਦੀ ਪੱਗ ਦੀ, ਕਿਉਂਕਿ ਪਾਰਟੀਆਂ ਕਿੰਨੀਆਂ ਮਰਜ਼ੀ ਹੋਣ, ਪਾਰਟੀਆਂ ਨੂੰ ਵੋਟਾਂ ਪਾਉਂਦੇ ਆਏ ਆ, ਪਰ ਐਤਕੀ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਅਸੀਂ ਕਿਸੇ ਪਾਰਟੀ ਨੂੰ, ਕਿਸੇ ਧੜੇ ਨੂੰ ਨਿੰਦਣ ਨਹੀਂ ਆਏ, ਕਿਉਂਕਿ ਪਾਰਟੀਆਂ ਤੇ ਉਮੀਦਵਾਰ ਇਹਦੇ ਪਰਿਵਾਰ ਦੇ ਥੱਲੇ ਛੋਟੇ-ਛੋਟੇ ਆ, ਇਹਨਾਂ ਦੀ ਪਹਾੜ ਜਿੱਡੀ ਕੁਰਬਾਨੀ ਆ। ਇਸ ਕਰਕੇ ਉਸ ਪਹਾੜ ਜਿੱਡੀ ਕੁਰਬਾਨੀ ਨੂੰ ਆਪਾਂ ਮੋਗੇ ਵਾਲਿਆਂ ਨੇ ਮੋਹਰਾਂ ਲਾ ਕੇ ਔਰ ਇਹਨੂੰ ਵੱਡੀ ਲੀਡ ਦੇ ਨਾਲ ਜਿਤਾਉਣਾ, ਇਹ ਆਪਣਾ ਫਰਜ਼ ਬਣ ਜਾਂਦਾ। ਇਹ ਆਪਣੇ ਫਰਜ਼ ਆ। ਕੌਮ ਜਦੋਂ ਫਰਜ਼ ਅਦਾ ਕਰਦੀ ਆ ਤੇ ਫਿਰ ਹੋਰ ਇਤਿਹਾਸ ਲਿਖਿਆ ਜਾਂਦਾ। ਉਹਨਾਂ ਦਾ ਇਤਿਹਾਸ ਲਿਖਿਆ ਗਿਆ, ਹੁਣ ਤੁਹਾਡੀ ਵਾਰੀ ਆ ਇਤਿਹਾਸ ਲਿਖਾਉਣ ਦੀ। ਇਸ ਕਰਕੇ ਇੱਕ ਇੱਕ ਵੋਟ ਕੱਲੀ ਪਾਉਣੀ ਨਹੀਂ, ਪਵਾਉਣੀ ਆ। ਇਸ ਹਲਕੇ ਦੇ ਸਭ ਤੋਂ ਵੱਧ ਪਿੰਡ ਆ, ਜੇ ਮੈਂ ਗਿਣਤੀ ਕਰਾਂ ਗਿਣ ਨਹੀਂ ਸਕਦਾ, ਇੰਨੇ ਪਿੰਡ ਆ ਧਰਮਕੋਟ ਏਰੀਏ ਦੇ। ਅਸੀਂ ਵੱਧ ਤੋਂ ਵੱਧ 40 ਪਿੰਡ ਕੱਢ ਲਾਂਗੇ, ਅਸੀਂ ਵੱਧ ਤੋਂ ਵੱਧ 50 ਪਿੰਡ ਕੱਢ ਲਾਂਗੇ, ਸਾਰਿਆਂ ਥੋੜ੍ਹੋ ਜਾਵਾਂਗੇ ਭਾਈ, ਉਹ ਤੁਸੀਂ ਜਾਣਾ ਤੁਸੀਂ। ਆ ਜਿੰਨੇ ਵੀਰ ਮੇਰੇ ਸਾਹਮਣੇ ਬੈਠੇ ਆ, ਇੱਕ ਵੀ ਪਿੰਡ ਇਹੋ ਜਿਹਾ ਰਹੇ ਨਾ ਕਿ ਜਿੱਥੇ ਆਪਣਾ ਪ੍ਰਚਾਰ ਨਾ ਹੋਵੇ। ਹੁਣੇ ਮੈਂ ਗੁਰਸੇਵਕ ਸਿੰਘ ਜਵਾਹਰਕੇ ਨੂੰ ਕਹਿੰਦਾ ਹਟਿਆ ਕਿ ਧਰਮਕੋਟ ਏਰੀਏ ਸਪੈਸ਼ਲ ਚਾਰ ਪੰਜ ਗੱਡੀਆਂ ਲਾ ਦਿਓ ਸਪੀਕਰ ਤੇ ਮਸ਼ਹੂਰੀ ਕਰਨ ਨੂੰ, ਕਿਉਂਕਿ ਪਿੰਡ 200 ਤੋਂ ਉੱਤੇ ਆ, ਕਿਵੇਂ ਅਸੀਂ ਜਾਵਾਂਗੇ ਉੱਥੇ? ਇਸ ਕਰਕੇ ਤੁਸੀਂ ਸਾਡੇ ਰੇਡੀਓ, ਤੁਸੀਂ ਸਾਡੇ ਟੈਲੀਵਿਜ਼ਨ, ਤੁਸੀਂ ਸਾਡੇ ਅਖਬਾਰ, ਤੁਸੀਂ ਮਸ਼ਹੂਰੀ ਕਰਨੀ ਆ। ਆਹ ਨੌਜਵਾਨ ਆਏ ਆ ਸੋਸ਼ਲ ਮੀਡੀਆ ਵਾਲੇ, ਇਹਨਾਂ ਦਾ ਧੰਨਵਾਦ, ਕਿਉਂਕਿ ਜਿਹਦੇ ਅੰਦਰ ਦਰਦ ਆ, ਉਹੀ ਸਰਬਜੀਤ ਸਿੰਘ ਦੇ ਮਗਰ ਆਉਂਦਾ। ਇਸ ਕਰਕੇ ਕਿਰਪਾ ਕਰਿਓ, 1 ਜੂਨ ਨੂੰ ਨਿਸ਼ਾਨ ਗੰਨੇ ਦੇ ਮੋਹਰ ਲਾ ਕੇ ਵੱਡੀ ਗਿਣਤੀ ਵਿੱਚ ਆਪਾਂ ਨੂੰ ਲੀਡ ਦਿਵਾਉਣੀ ਆ। ਆਪੇ ਦੂਜੀਆਂ ਪਾਰਟੀਆਂ ਤੇ ਉਮੀਦਵਾਰ ਛੋਟੇ ਰਹਿ ਜਾਣਗੇ। ਲਖੀਰ ਵੱਡੀ ਖਿੱਚ ਦਿਓ ਇੰਨੀ ਕਿ ਪਤਾ ਲੱਗੇ ਸੰਸਾਰ ਨੂੰ, ਇੱਕ ਪਾਸੇ ਇੰਦਰਾ ਦਾ ਪੋਤਾ ਬੈਠਾ ਹੋਊ ਐਮਪੀ ਬਣ ਕੇ, ਇੱਕ ਪਾਸੇ ਬੇਅੰਤ ਸਿੰਘ ਦਾ ਸਪੁੱਤਰ ਬੈਠਾ ਹੋਊ, ਤੇ ਵੇਖਣਗੇ ਲੋਕ ਕਿ ਆਹ ਕੌਮ ਨੇ ਬਣਾ ਕੇ ਭੇਜਿਆ ਬੇਅੰਤ ਸਿੰਘ ਦਾ ਸਪੁੱਤਰ, ਅਸੀਂ ਇਹਨੂੰ ਬਣਾ ਕੇ ਭਾਈ ਸਰਬਜੀਤ ਸਿੰਘ ਨੂੰ ਜਿਤਾ ਕੇ ਭੇਜਣਾ। ਸਾਰੀਆਂ ਸੰਗਤਾਂ ਧੰਨਵਾਦ। ਜਿੱਦੇ ਮੈਂ ਪ੍ਰੋਗਰਾਮ ਬਣਾਉਂਦਾ ਸੀ ਮੋਗੇ ਜ਼ਿਲ੍ਹੇ ਦੇ, ਮੈਂ ਆ ਬਲਜੀਤ ਸਿੰਘ ਨੂੰ ਮੈਂ ਆਖਿਆ, ਇਹ ਨੌਜਵਾਨਾਂ ਪਿੰਡਾਂ ਦੇ ਪ੍ਰੋਗਰਾਮ ਬਣਾ। ਇਹ ਬੱਚਾ ਉਲਝ ਗਿਆ ਕਿ ਮੈਂ ਕਿਹਦੇ ਕੋਲੇ ਜਾਊਂ, ਕਿੱਥੇ ਪ੍ਰੋਗਰਾਮ ਬਣਾਊਂਗਾ। ਮੈਂ ਕਿਹਾ, ਜਾ ਤਾਂ ਸਹੀ, ਸੰਗਤਾਂ 'ਚ ਤਾਂ ਇੰਨਾ ਭਾਰੀ ਉਤਸ਼ਾਹ, ਸੰਗਤਾਂ ਨੇ ਇਕੱਠੇ ਹੋ ਜਾਣਾ। ਹੁਣ ਕੱਲ੍ਹ ਦਾ ਇਹ ਖੁਸ਼ ਆ, ਜਿਹੜੇ ਪਿੰਡਾਂ ਜਾਈਦਾ ਭਾਰੀ ਉਤਸ਼ਾਹ ਹੁੰਦਾ। ਸਾਰੀ ਸੰਗਤ ਦਾ ਮੈਂ ਧੰਨਵਾਦ ਕਰਦਾ। ਅੱਗੇ ਹੀ ਬਹੁਤ ਸਾਰੇ ਪਿੰਡਾਂ 'ਚ ਰਾਤ ਨੂੰ 10 ਵੱਜ ਜਾਂਦੇ ਆ ਜਾਣਾ। ਔਰ ਕਿਰਪਾ ਕਰਿਓ, 1 ਤਰੀਕ ਨੂੰ ਭਾਈ ਸਰਬਜੀਤ ਸਿੰਘ ਦੇ ਨਿਸ਼ਾਨ ਤੇ, ਨਿਸ਼ਾਨ ਗੰਨੇ ਤੇ ਮੋਹਰਾਂ ਲਾ ਕੇ ਇਹਨੂੰ ਕਾਮਯਾਬ ਕਰਿਓ। ਸਾਰੀ ਸੰਗਤ ਦਾ ਧੰਨਵਾਦ। ਆ ਬਾਬਾ ਜੀ, ਅਸੀਂ ਬਾਬਾ ਮਿੰਨੀ ਕਹਿੰਦੇ ਆ ਇਹਨੂੰ, ਇਹਨੇ ਸਾਡੇ ਨਾਲ ਸੀਏ ਸਟਾਫਾਂ 'ਚ, ਜੇਲ੍ਹਾਂ 'ਚ ਸਾਡਾ ਪੁਰਾਣਾ 40 ਸਾਲ ਦਾ ਸਾਥੀ ਆ।
40 ਸਾਲ ਸਾਨੂੰ ਹੋ ਗਏ ਕੌਮ ਦੇ ਨਾਲ ਲੜਾਈ ਲੜਦਿਆਂ ਨੂੰ, ਕੌਮ ਦੀ ਲੜਾਈ ਲੜਦਿਆਂ ਨੂੰ। ਮੈਂ ਅੱਜ ਤੱਕ ਨਾ ਪੱਗ ਬਦਲੀ, ਨਾ ਧੜਾ ਬਦਲਿਆ, ਨਾ ਕਿਸੇ ਪਾਰਟੀ 'ਚ ਗਏ। ਬਾਬਾ ਜੋਗਿੰਦਰ ਸਿੰਘ ਨੇ ਤੋਰੇ ਸੀ ਪੰਥ ਨਾਲ, ਸੰਤਾਂ ਦੇ ਪਿਤਾ ਨਾਲ। ਉਵੇਂ ਹੀ ਨਾ ਮੈਂ ਬਾਦਲ ਦਲਗਾ ਬਣਿਆ, ਨਾ ਮੈਂ ਤਿਰੰਗੀ ਵਾਲਾ ਬਣਿਆ, ਨਾ ਮੈਂ ਟੋਪੀ ਵਾਲਾ ਬਣਿਆ। ਅਸੀਂ ਪੰਥ ਦੇ ਰਹੇ ਤੇ ਪੰਥ ਜਦੋਂ ਉੱਠਦਾ ਫਿਰ ਦੂਜੇ ਸਾਰਿਆਂ ਨੂੰ ਲੰਮਾ ਕਰ ਦਿੰਦਾ। ਉੱਠਿਆ ਸੀ 1999 'ਚ, ਅੱਜ ਫੇਰ ਉੱਠੂਗਾ ਪੰਥ। ਪੰਥ ਦੀ ਚੜ੍ਹਦੀ ਕਲਾ ਹੋਊ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।